ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੀ ਹੋਈ ਮੈਂ ਤੁਹਾਡੀ ਆਪਣੀ ਅਨੂ ਕੌਰ ਖਾਲਸਾ CT LIVE CHANNEL ਦੇ ਰਾਹੀਂ ਅੱਜ ਤੁਹਾਨੂੰ ਇੱਕ ਵਾਰੀ ਫੇਰ ਲੈ ਕੇ ਪਹੁੰਚੀ ਹੋਈ ਹਾਂ HalkaGill ਦੇ ਪਿੰਡ ਖੇੜਾ ਦੇ ਵਿੱਚ। ਖੇੜਾ ਦੇ ਵਿੱਚ ਜੇਕਰ ਅੱਜ ਗੱਲ ਕਰੀਏ ਤਾਂ ਬਾਈ ਜੀ ਤਕੜੀ ਤਕੜੀ ਹੋਈ ਪਈ ਹੈ ਤੇ ਪਿੰਡ ਖੇੜਾ ਤੋਂ ਤਕੜੀ ਦੇ ਬਲਾਕ ਸੰਮਤੀ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ, ਵਾਈਫ ਆਫ ਮਾਸਟਰ ਕਰਮਜੀਤ ਸਿੰਘ, ਜੋ ਆਪਣੇ ਪਿੰਡ ਦੇ ਦੋ ਵਾਰੀ ਪੰਚ ਬਣ ਗਏ ਨੇ ਤੇ ਉਹਨਾਂ ਨਾਲ ਤੁਹਾਨੂੰ ਜੋ ਰੂਬਰੂ ਕਰਵਾਉਣ ਜਾ ਰਹੀ ਹੈ। ਤੇ ਆਪਾਂ ਉਹ ਪੁੱਛਦੇ ਹਾਂ ਕਿ ਤਕੜੀ ਤਕੜੀ ਹੋਈ ਪਈ ਹੈ ਤੇ ਕਿੰਨੀਆਂ ਵੋਟਾਂ ਦੇ ਨਾਲ ਜਿਹੜੀ ਤਕੜੀ ਦਾ ਪੱਲਾ ਉਹ ਭਾਰੀ ਹੋਏਗਾ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲਬਾਤ ਕਰਦੇ ਹਾਂ ਬੀਬੀ ਸੁਖਵਿੰਦਰ ਕੌਰ ਜੀ ਦੇ ਪਤੀ ਮਾਸਟਰ ਕਰਮਜੀਤ ਸਿੰਘ ਜੀ ਦੇ ਨਾਲ, ਜੋ ਮੈਂਬਰ ਪੰਚਾਇਤ ਵੀ ਨੇ। ਕਰਮਜੀਤ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿਓ ਕਿ ਜਿੱਥੇ ਅੱਜ ਤਕੜੀ ਨੂੰ ਜੇਕਰ ਦੇਖਿਆ ਜਾਵੇ, ਅੱਜ ਦਾ ਸਮੇਂ ਦੇ ਵਿੱਚ ਤਕੜੀ ਦਾ ਅੱਜ ਦੌਰ ਚੜ੍ਹਦੀ ਕਲਾ ਵੱਲ ਜਾ ਰਿਹਾ ਹੈ, ਤੇ ਪਹਿਲਾਂ ਚੜ੍ਹਦੀ ਕਲਾ ਵੱਲ ਇਸ ਜਾਂਦੇ ਦੌਰ ਨੂੰ ਲੈ ਕੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਤੁਹਾਡੇ ਚੈਨਲ ਦਾ, ਸਿਟੀ ਲਾਈਫ ਦਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਪਿੰਡ ਖੇੜਾ ਦੇ ਵਿੱਚ ਪਹੁੰਚੇ ਹੋ। ਤੇ ਦੂਸਰੀ ਗੱਲ ਇਹ ਆ ਵੀ ਅੱਜ ਦਾ ਜਿਹੜਾ ਦੌਰ ਆ ਚੋਣਾਂ ਦਾ, ਉਹਦੇ ਵਿੱਚ ਚੜ੍ਹਤ ਬਹੁਤ ਆ ਸ਼੍ਰੋਮਣੀ akali dal ਦੀ, ਕਿਉਂਕਿ ਪਿੱਛੇ ਇਲੈਕਸ਼ਨ ਹੋ ਕੇ ਹਟੀ ਆ ਹੁਣੇ ਤਰਨ ਤਾਰਨ ਦੀ। ਸਾਰੀ ਦੁਨੀਆ ਨੂੰ ਇਹ ਜੱਗ ਜ਼ਾਹਰ ਹੋ ਗਿਆ ਵੀ ਬਹੁਤ ਪਬਲਿਕ ਆ ਜਿਹੜੀ ਦੁਬਾਰਾ ਜਿਹੜੀ ਜੁੜ ਰਹੀ ਆ ਨਾਲ। ਇਸ ਇੱਕ ਇਹ ਖੇਤਰੀ ਪਾਰਟੀ ਆ, ਕੰਮ ਇਹਨੇ ਬਹੁਤ ਕੀਤੇ ਨੇ ਪਹਿਲਾਂ। ਸਰਦਾਰ ਪ੍ਰਕਾਸ਼ ਸਿੰਘ badal ਦੇ ਹੁੰਦੇ ਤਾਂ ਅਨੇਕਾਂ ਹੀ ਪ੍ਰਕਾਰ ਦੇ ਕੰਮ ਹੋਏ ਨੇ, ਜਿੰਨੇ ਮਰਜ਼ੀ ਗਿਣਾਈ ਜਾਈਏ ਆਪਾਂ। ਸੜਕਾਂ ਦੇ ਜਾਲ ਵਸਾਏ ਜਾਂ ਪੁਲ ਬਣੇ ਨੇ, ਠੀਕ ਹੈ ਨਾ? ਇਸ ਤਰ੍ਹਾਂ ਵੀ ਇਹ ਤਾਂ ਉਹਨਾਂ ਦੀ ਦੇਣ ਬਹੁਤ ਵੱਡੀ ਆ, ਠੀਕ ਹੈ ਨਾ? ਯਾਦਗਾਰਾਂ ਬਹੁਤ ਬਣਾਤੀਆਂ ਉਹਨਾਂ ਨੇ ਇਹਦੇ ਵਿੱਚ। ਤੇ ਬਾਕੀ ਹੁਣ ਜਦੋਂ ਇਲੈਕਸ਼ਨ ਹੋਈ ਇਹ ਤਰਨ ਤਾਰਨ ਦੀ, ਉੱਥੇ ਸਭ ਨੂੰ ਪਤਾ ਵੀ ਕਿੰਨਾ ਧੱਕਾ ਹੋਇਆ ਸ਼੍ਰੋਮਣੀ akali dal ਨਾਲ। ਉਹਨਾਂ ਨੇ ਬੀਬੀਆਂ ਤੱਕ ਵੀ ਨਹੀਂ ਬਖਸ਼ੇ ਹੈਗੇ, ਉਹਨਾਂ ਤੇ ਵੀ ਪਰਚੇ ਕਰੇ। ਤੇ ਉਸ ਤੇ ਦੇਖੋ ਤੁਸੀਂ, ਜਦੋਂ ਚੋਣ ਦੇ ਦੌਰਾਨ ਇੱਕ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਚੋਣ ਕਮਿਸ਼ਨ ਵੱਲੋਂ, ਉਸ ਤੋਂ ਬਾਅਦ ਫੇਰ ਚੱਲਿਆ ਤੇ ਫਿਰ ਜਦ ਦੁਬਾਰਾ ਉਹਨਾਂ ਦੇ ਉੱਤੇ ਉਹ ਬੀਬੀ ਜੀ ਤੇ ਕੰਚਨਪ੍ਰੀਤ ਤੇ ਪਰਚਾ ਕੀਤਾ, ਉਹਦੀ ਵੀ ਅਦਾਲਤ ਲੱਗੀ ਆ। ਦੇਖੋ, ਪਹਿਲਾਂ ਉਹ ਜ਼ਮਾਨਤ ਦੇ ਵਿੱਚ ਬਾਹਰ ਸੀਗੇ, ਉਹ ਕਹਿੰਦੇ ਵੀ ਇਹ ਤਾਂ ਦੇਸ਼ ਤੋਂ ਛੱਡ ਕੇ ਚਲੇ ਗਏ ਨੇ, ਭਗੌੜਾ ਹੋ ਗਏ ਨੇ ਇੱਥੋਂ, ਪਰ ਸੀ ਤਾਂ ਇੱਥੇ ਹੀ ਉਹ। ਤੇ ਜਦੋਂ ਉਹਨਾਂ ਨੂੰ ਉਹਨਾਂ ਨੇ ਫੜਿਆ ਗਿਆ, ਅਰੈਸਟ ਕੀਤਾ ਗਿਆ, ਦੁਬਾਰੇ ਪਰਚਾ ਕਰਿਆ ਗਿਆ ਉਹਨਾਂ ਦੇ ਉੱਤੇ, ਉਹ ਅਦਾਲਤ ਦੇ ਵਿੱਚ ਕੇਸ ਚੱਲਿਆ, ਰਾਤ ਨੂੰ ਅਦਾਲਤ ਲੱਗੀ ਉਹ, ਔਰ ਤੜਕੇ 4 ਵਜੇ ਉਹਦਾ ਫੈਸਲਾ ਆਉਂਦਾ ਬਾਇੱਜ਼ਤ ਬਰੀ ਉਹ ਬਾਹਰ ਆਉਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ ਤੇ ਉਸ ਨੂੰ ਦੇਖ ਕੇ ਹੁਣ ਅੱਜ ਸਾਰੀ ਦੁਨੀਆ ਸੋਚ ਰਹੀ ਆ ਵੀ ਉਸੇ ਪਾਰਟੀ, ਖੇਤਰੀ ਪਾਰਟੀ ਨੂੰ ਅਸੀਂ ਅੱਗੇ ਲਿਆਈਏ ਤੇ ਸਾਡੇ ਕੰਮਕਾਰ ਉਸੇ ਤਰ੍ਹਾਂ ਹੀ ਹੋਣ
ਜੀ, ਜੀ। ਜੀ। ਤੇ ਮਾਸਟਰ ਜੀ, ਜੇਕਰ ਆਪਾਂ ਗੱਲ ਕਰੀਏ ਤੁਹਾਡੇ ਪਿੰਡ ਦੀ, ਤੁਹਾਡੇ ਪਿੰਡ ਵਾਲਿਆਂ ਨੇ ਤੁਹਾਡੇ ਘਰ ਦੀ ਦੇਹਲੀ ਨੂੰ ਦੋ ਵਾਰੀ ਬਤੌਰ ਪੰਚ ਦਾ ਮਾਣ ਬਖਸ਼ਿਆ, ਤੇ ਤੁਸੀਂ ਬਤੌਰ ਪੰਚ ਕਿਹੜੇ-ਕਿਹੜੇ ਕੰਮ ਕਰੇ ਨੇ ਜਿਨ੍ਹਾਂ ਨੂੰ ਦੇਖਦੇ ਹੋਏ ਤੁਹਾਡੇ ਪਿੰਡ ਵਾਲੇ ਬਲਾਕ ਸੰਮਤੀ ਮੈਂਬਰ ਬੀਬੀ ਸੁਖਵਿੰਦਰ ਕੌਰ ਨੂੰ ਭਾਰੀ ਕਰਨ?
ਇਹਦੇ ਵਿੱਚ ਇਸ ਤਰ੍ਹਾਂ ਜੀ ਦੇਖੋ, ਨਿਮਰਤਾ ਵੱਡੀ ਗੱਲ ਆ, ਠੀਕ ਹੈ ਨਾ? ਜੇ ਸਾਡੇ 'ਚ ਨਿਮਰਤਾ ਤਾਂ ਸਾਡਾ ਲੋਕ ਸਾਥ ਦਿੰਦੇ ਨੇ।
ਜੀ।
ਜਿਹੜੇ ਕੰਮਕਾਰ ਨੇ ਪੰਚਾਇਤ ਦੇ, ਉਹ ਤੇ ਵਿਕਾਸ ਹੁੰਦਾ। ਤੇ ਹੁਣ ਦੇਖੋ ਸੜਕਾਂ ਬਣਨੀਆਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਕੋਈ ਵੀ ਡਿਵੈਲਪਮੈਂਟ ਦਾ ਕੰਮ ਹੈਗਾ ਉਹ ਕੰਮ ਕਰਨਾ ਹੁੰਦਾ। ਤੇ ਹੁਣ ਜਿਹੜੇ ਕਹਾਂ ਛੱਪੜਾਂ ਦੇ ਕੰਮ ਨੇ, ਗੰਦੇ ਪਾਣੀ ਦਾ, ਜਿਵੇਂ ਸੀਵਰੇਜ ਆ, ਸਾਡੀ ਪੰਚਾਇਤ ਦੇ ਅੰਦਰ ਸੀਵਰੇਜ ਪਿਆ ਉਸ ਟਾਈਮ ਦੇ ਵਿੱਚ। ਤੇ ਹੋਰ ਅਸੀਂ ਕੰਮ ਤਾਂ ਅਸੀਂ ਬਹੁਤ ਕੀਤੇ ਨੇ ਪਿੰਡ ਦੇ ਵਿੱਚ ਜੀ। ਤੇ ਉਹ ਸੜਕ ਬਣੀ ਹੈਗੀ ਸਕੂਲ ਨੂੰ ਜਿਹੜੀ ਸੀਗੀ, ਪੈਦਲ ਸੜਕ ਬਣਾਈ ਉੱਥੇ ਕਿ ਜਿਹੜਾ ਰਸਤਾ ਬਿਲਕੁਲ ਬੱਚੇ ਜਾਣ ਦੇ ਯੋਗ ਨਹੀਂ ਸੀਗਾ, ਪਾਣੀ ਖੜ ਜਾਂਦਾ ਸੀ ਗੋਡੇ ਗੋਡੇ ਉਹ ਸੜਕ ਦੇ ਵਿੱਚ, ਤੇ ਬਹੁਤ ਸਾਰੇ ਬੱਚੇ ਸਾਡੇ ਵਾਪਸ ਹੀ ਮੁੜੇ ਆਉਂਦੇ ਸੀ, ਉਧਰ ਨੂੰ ਜਾਂਦੇ ਨਹੀਂ ਸੀ।
ਜੀ। ਜੀ। ਜੀ।
ਉਸ ਟਾਈਮ ਤੇ ਜਾ ਕੇ ਅਸੀਂ ਉਹ ਕੰਮ ਕੀਤਾ।
ਜੀ, ਤੇ ਮਾਸਟਰ ਕਰਮਜੀਤ ਜੀ, ਇਹ ਵੀ ਜਾਣਕਾਰੀ ਦਿਓ ਕਿ ਬੀਬੀ ਸੁਖਵਿੰਦਰ ਕੌਰ ਨੇ ਤਕੜੀ ਦੇ ਚੋਣ ਨਿਸ਼ਾਨ ਉੱਤੇ ਆਪਣੇ ਕਿਹੜੇ-ਕਿਹੜੇ ਪਿੰਡਾਂ ਤੋਂ ਕਿਸਮਤ ਅਜਮਾਣੀ ਹੈ?
ਇਹਦੇ ਵਿੱਚ ਜੀ ਸਾਡੇ ਤਿੰਨ ਪਿੰਡ ਨੇ ਬਲਾਕ ਸੰਮਤੀ ਦੇ, ਇਹਦੇ ਖੇੜਾ, ਲਹਿਰਾ ਤੇ ਪਹੀੜ, ਔਰ ਤਿੰਨਾਂ ਪਿੰਡਾਂ ਦੇ ਵਿੱਚ ਹੀ ਸਾਨੂੰ ਪੂਰੀ ਉਮੀਦ ਆ ਫੁੱਲ ਫਤਵਾ ਮਿਲੂਗਾ।
ਜੀ।
ਔਰ ਲੋਕ ਸਾਡੇ ਨਾਲ ਜੁੜੇ ਹੋਏ ਨੇ ਤੇ ਪਿੰਡ ਦੇ ਤਾਂ ਖਾਸ ਕਰ ਬਹੁਤ ਬੰਦੇ ਸਾਡੇ ਨਾਲ ਜੁੜੇ ਹੋਏ ਨੇ ਜੀ ਇਹਦੇ ਵਿੱਚ।
ਜੀ।
ਠੀਕ ਹੈ ਨਾ? ਉਹਨਾਂ ਨੇ ਵੀ ਦੇਖ ਕੇ ਇਹ ਟਿਕਟ ਆ ਜਿਹੜਾ ਸਾਨੂੰ ਦਿੱਤਾ।
ਜੀ।
ਤੇ ਬਾਕੀ ਕੰਮਾਂ ਕਾਰਾਂ ਨੂੰ ਦੇਖਦੇ ਨੇ, ਬੰਦੇ ਦੇ ਸੁਭਾਅ ਨੂੰ ਦੇਖਦੇ ਨੇ।
ਜੀ।
ਤੇ ਹੁਣ ਪਾਰਟੀ ਨੇ ਸੋਚਿਆ ਵੀ ਮਾਸਟਰ ਕਰਮਜੀਤ ਦੇ ਘਰ ਟਿਕਟ ਦੇ ਦਿੰਦੇ ਆ।
ਜੀ, ਤੇ ਅੰਤ ਦੇ ਵਿੱਚ ਮਾਸਟਰ ਕਰਮਜੀਤ ਜੀ, ਪਹੀੜ, ਲਹਿਰਾ ਤੇ ਖੇੜਾ ਪਿੰਡ ਦੇ ਵਸਨੀਕ ਬੀਬੀ ਸੁਖਵਿੰਦਰ ਕੌਰ ਨੂੰ ਤਕੜੀ ਦੇ ਚੋਣ ਨਿਸ਼ਾਨ ਉੱਤੇ ਵੋਟ ਪਾ ਕੇ ਜੇਤੂ ਕਰਵਾਉਣ, ਇਹਦੇ ਲਈ ਕੀ ਕਹੋਗੇ?
ਇਹਦੇ ਵਿੱਚ ਤਾਂ ਜੀ ਅਸੀਂ ਜਿਵੇਂ ਹੁਣ ਸਾਨੂੰ ਤਿੰਨ ਪਿੰਡਾਂ ਲਈ ਚੋਣ ਲਈ ਚੁਣਿਆ ਗਿਆ, ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ, ਜੋ ਵੀ ਤਕਲੀਫਾਂ ਹੋਣਗੀਆਂ ਉਹਨਾਂ ਦੀਆਂ ਸੁਣੀਆਂ ਜਾਣਗੀਆਂ, ਜੋ ਜੋ ਵੀ ਕੰਮ ਹੋਣਗੇ, ਜੋ ਸਾਡੇ ਬਲਾਕ ਦੇ ਸੰਮਤੀ ਦੇ ਦਾਇਰੇ ਦੇ ਅੰਦਰ ਹੈਣਗੇ ਕੰਮ, ਉਹ ਅਸੀਂ ਵੱਧ ਤੋਂ ਵੱਧ ਕਰਾਂਗੇ ਪਬਲਿਕ ਦੇ।
ਜੀ। ਜੀ। ਜੀ, ਤੇ ਤੁਸੀਂ ਆਪਣੇ ਵੋਟਰਾਂ ਨੂੰ ਕੀ ਸੁਨੇਹਾ ਦਿਓਗੇ?
ਅਸੀਂ ਆਪਦੇ ਵੋਟਰਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਔਰ ਚੋਣ ਨਿਸ਼ਾਨ ਸਾਡਾ ਤੱਕੜੀ ਆ, ਇਹਦੇ ਉੱਤੇ ਮੋਹਰਾਂ ਲਾ ਕੇ ਕਾਮਯਾਬ ਕਰੋ।
ਆਓ ਆਪਾਂ ਬੀਬੀ ਸੁਖਵਿੰਦਰ ਕੌਰ ਜੀ ਦੇ ਸਪੋਰਟਰ ਦੇ ਨਾਲ, ਜੋ ਉਹਨਾਂ ਦੇ ਪਿੰਡੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਇਹ ਦੱਸੋ ਕਿ ਬੀਬੀ ਸੁਖਵਿੰਦਰ ਕੌਰ ਨੂੰ ਤੁਹਾਡੇ ਪਿੰਡ ਵਾਲੇ ਤੇ ਨਾਲ ਦੇ ਪਿੰਡ ਵਾਲੇ ਕਿਉਂ ਵੋਟ ਪਾਣਗੇ ਖੇਤਰੀ ਪਾਰਟੀ ਦੇ ਚੋਣ ਨਿਸ਼ਾਨ ਉੱਤੇ?
ਦੇਖੋ ਜੀ, ਮੇਰਾ ਨਾਮ ਹਰਦੀਪ ਸਿੰਘ ਨੰਬਰਦਾਰ, ਪਿੰਡ ਮੇਰਾ ਖੇੜਾ। ਜਿਹੜੀ ਖੇਤਰੀ ਪਾਰਟੀ ਆ, ਇਹ ਸਾਡੀ ਆਪਦੀ ਪਾਰਟੀ ਆ, ਸ਼੍ਰੋਮਣੀ akali dal। ਜਿਹੜਾ ਸ਼੍ਰੋਮਣੀ akali dal ਵੇਲੇ ਸਰਦਾਰ ਪ੍ਰਕਾਸ਼ ਸਿੰਘ badal ਸਾਹਿਬ ਤੇ ਸਰਦਾਰ ਸੁਖਬੀਰ ਸਿੰਘ badal, ਬਿਕਰਮਜੀਤ ਸਿੰਘ ਮਜੀਠੀਆ ਨੇ ਕੰਮ ਕਰੇ ਨੇ, ਪੁਲ ਬਣਾਏ, ਸੜਕਾਂ ਬਣਾਈਆਂ, ਯੂਨੀਵਰਸਿਟੀਆਂ ਬਣਾਈਆਂ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਅੱਜ ਵੀ ਲੋਕ ਖੇਤਰੀ ਪਾਰਟੀ ਨਾਲ, ਆ ਝਾੜੂ ਵਾਲਿਆਂ ਨੂੰ ਦੇਖ ਕੇ ਅੱਜ ਲੋਕ ਸਾਰੇ ਮੁੜ ਕੇ ਸ਼੍ਰੋਮਣੀ akali dal badal ਨਾਲ ਜੁੜ ਰਹੇ।
ਤੇ ਤੁਸੀਂ ਬੀਬੀ ਸੁਖਵਿੰਦਰ ਕੌਰ ਜੀ ਦੇ ਵੋਟਰਾਂ ਨੂੰ ਬੀਬੀ ਸੁਖਵਿੰਦਰ ਕੌਰ ਨੂੰ ਤੱਕੜੀ ਦੇ ਉੱਤੇ ਵੋਟ ਪਾ ਕੇ ਜੇਤੂ ਕਰਵਾਉਣ ਲਈ ਕੀ ਸੁਨੇਹਾ ਦਿਓਗੇ?
ਮੈਂ ਤਾਂ ਸਾਰੇ ਲੋਕਾਂ ਨੂੰ, ਸਾਰਿਆਂ ਨੂੰ ਬੇਨਤੀ ਇਹ ਕਰਦਾ ਵੀ ਸ਼੍ਰੋਮਣੀ akali dal badal ਖੇਤਰੀ ਪਾਰਟੀ ਆ, ਆਪਣੀ ਪਾਰਟੀ ਆ ਇਹ। ਆਪਾਂ ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਈਏ। ਜੋ ਵੀ ਸਾਡੇ ਤਿੰਨ ਪਿੰਡ ਨੇ, ਲਹਿਰਾ, ਖੇੜਾ, ਪਹੀੜ, ਜੋ ਵੀ ਉਹਨਾਂ ਦੇ ਕਾਰੋਬਾਰ ਜਾਂ ਉਹਨਾਂ ਦੇ ਕੰਮ ਹੋਣਗੇ, ਅਸੀਂ ਪੂਰੇ ਜੋਸ਼ ਹੋਸ਼ ਨਾਲ ਕੰਮ ਕਰਾਂਗੇ।
ਆਓ ਆਪਾਂ ਬੀਬੀ ਸੁਖਵਿੰਦਰ ਕੌਰ ਦੇ ਇੱਕ ਹੋਰ ਸਪੋਰਟਰ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਜਸਵਿੰਦਰ ਸਿੰਘ, ਮੈਂ ਮੌਜੂਦਾ ਪੰਚ ਹਾਂ ਜੀ।
ਜੀ।
ਦੂਜੀ ਵਾਰੀ ਮੈਂ ਪੰਚਾਇਤ ਮੈਂਬਰ ਬਣਿਆ।
ਜੀ।
ਹਾਂਜੀ।
ਤੇ ਜਸਵਿੰਦਰ ਜੀ, ਤੁਸੀਂ ਦੂਸਰੀ ਵਾਰੀ ਪੰਚਾਇਤ ਮੈਂਬਰ ਬਣੇ ਹੋ, ਇਹ ਦੱਸੋ ਤੁਹਾਡੇ ਆਪਣੇ ਵਾਰਡ ਦੇ ਵਿੱਚੋਂ ਖੇਤਰੀ ਪਾਰਟੀ ਦੇ ਚੋਣ ਨਿਸ਼ਾਨ ਉੱਤੇ ਆਪਣੀ ਕਿਸਮਤ ਅਜਮਾ ਰਹੀ ਬੀਬੀ ਸੁਖਵਿੰਦਰ ਕੌਰ ਨੂੰ ਕਿੰਨੀਆਂ ਵੋਟਾਂ ਪਵਾਉਂਗੇ?
ਦੇਖੋ ਜੀ, 4 ਨੰਬਰ ਵਾਰਡ ਤੋਂ ਮੈਂ ਪੰਚਾਇਤ ਮੈਂਬਰ ਹਾਂ ਜੀ।
ਜੀ।
ਮੈਂ ਪਹਿਲਾਂ ਵੀ ਉੱਥੋਂ ਪੰਚ ਸੀਗਾ, ਐਤਕੀ ਫੇਰ ਹਾਂ। ਅਸੀਂ ਵੱਧ ਚੜ੍ਹ ਕੇ ਬਹੁਤ ਜਿੰਨਾ ਵੀ ਸਾਡਾ ਹੋ ਸਕੂ ਵੱਧ ਤੋਂ ਵੱਧ ਵੋਟਾਂ ਪਵਾਵਾਂਗੇ ਜੀ।
ਤੇ ਤੁਸੀਂ ਇਹ ਵੀ ਹੁਣ ਦੱਸੋ ਕਿ ਬੀਬੀ ਸੁਖਵਿੰਦਰ ਕੌਰ ਦੇ ਚੋਣ ਨਿਸ਼ਾਨ ਤਕੜੀ ਦੇ ਉੱਤੇ ਤੁਹਾਡਾ ਪਿੰਡ ਖੇੜਾ, ਲਹਿਰਾ ਔਰ ਪਹੀੜ, ਇਹ ਤਿੰਨੋਂ ਪਿੰਡਾਂ ਦੇ ਲੋਕ ਵੋਟ ਕਿਉਂ ਪਾਣ?
ਦੇਖੋ ਜੀ, ਇਹ ਸਾਡੀ ਆਪਦੀ ਖੇਤਰੀ ਪਾਰਟੀ ਹੈ, ਪੰਜਾਬ ਦੀ ਆਪਦੀ ਪਾਰਟੀ ਆ। ਤੁਸੀਂ ਸਾਰੇ ਦੇਖ ਹੀ ਰਹੇ ਹੋ ਜੀ, ਝਾੜੂ ਵਾਲਿਆਂ ਨੇ ਇਹਨਾਂ ਨੇ ਕੀ ਹਾਲ ਕਰਿਆ ਜੀ, ਤੇ ਵਾਅਦੇ ਕਰਕੇ ਜਿੰਨੇ ਵਾਅਦੇ ਕੀਤੇ ਉਹ ਸਾਰੇ ਝੂਠੇ ਕਰੇ ਜੀ। ਹੁਣ ਲੋਕ ਦੁਬਾਰਾ ਇਹ ਪਾਰਟੀ ਨਾਲ ਜੁੜ ਰਹੇ ਨੇ। ਹਾਂਜੀ।
ਤੇ ਝਾੜੂ ਪਾਰਟੀ ਦੇ ਕਿਹੜੇ ਕਿਹੜੇ ਵਾਅਦੇ ਨੇ ਜਿਹੜੇ ਝੂਠੇ ਨਿਕਲੇ, ਤੇ ਹੁਣ ਖੇਤਰੀ ਪਾਰਟੀ ਦੇ ਜੇਕਰ ਉਮੀਦਵਾਰ ਜੇਤੂ ਹੁੰਦੇ ਨੇ, ਉਹ ਆਪਣੇ ਪ੍ਰਧਾਨ ਨੂੰ ਕਹਿ ਕੇ ਉਹ ਵਾਅਦੇ ਪੂਰੇ ਕਰਵਾਉਣਗੇ, ਜਦੋਂ ਵਾਅਦੇ ਵੀ ਦੱਸ ਦਿਓ।
ਦੇਖੋ ਜੀ, ਇੱਕ ਤਾਂ ਬੀਬੀਆਂ ਨੂੰ 1000 ਰੁਪਏ ਵਾਲਾ ਵਾਅਦਾ ਹੋ ਗਿਆ ਜੀ। ਬਸ ਜਿੰਨੇ ਵੀ ਕਰੇ ਕੋਈ ਸੱਚਾ ਤਾਂ ਹੋਇਆ ਨਹੀਂ, ਸਭ ਝੂਠੇ ਨੇ ਜੀ ਇਹਨਾਂ ਨੇ ਕਰੇ ਹੋਏ। ਹਾਂਜੀ।
ਤੇ ਅੰਤ ਦੇ ਵਿੱਚ CT LIVE CHANNEL ਦੇ ਜਰੀਏ ਤੁਸੀਂ ਬੀਬੀ ਸੁਖਵਿੰਦਰ ਕੌਰ ਨੂੰ ਵੋਟ ਪਾਉਣ ਲਈ ਉਹਨਾਂ ਦੇ ਵੋਟਰਾਂ ਨੂੰ ਕੀ ਕਹੋਗੇ?
ਦੇਖੋ ਜੀ, ਅਸੀਂ ਤਾਂ ਆਪਦੇ ਕੰਨੀਓ, ਆਪਦੇ ਨਗਰ ਕੰਨੀਓ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ 'ਚ ਐਤਕੀ ਟਿਕਟ ਮਿਲੀ ਆ ਸ਼੍ਰੋਮਣੀ akali dal ਨੂੰ, ਵੀ ਵੱਧ ਚੜ੍ਹ ਕੇ ਆਪਾਂ ਇਹਨਾਂ ਦਾ ਰਲ ਮਿਲ ਕੇ ਸਾਥ ਦੇਈਏ ਤੇ ਜੋ ਹਰ ਟਾਈਮ ਆਪਣੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ ਤੇ ਖੜਦੇ ਵੀ ਰਹਿਣਗੇ।
ਨੇ ਬੀਬੀ ਸੁਖਵਿੰਦਰ ਕੌਰ ਜੀ, ਤੁਸੀਂ ਆਪਣੇ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਉਹ ਤੱਕੜੀ ਦੇ ਉੱਤੇ ਵੋਟ ਪਾ ਕੇ ਤੁਹਾਨੂੰ ਜੇਤੂ ਕਰਵਾਉਣ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੱਕੜੀ ਤੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਬਣਾਓ। ਅਸੀਂ ਹਰ ਇੱਕ ਦਾ ਦੁੱਖ ਸੁੱਖ ਸੁਣਾਂਗੇ। ਹਾਂਜੀ।
ਲੋ ਜੀ, ਜਿਹੜੇ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਡਾਇਨਾਸੌਰ ਤਾਂ ਵਾਪਸ ਆ ਜਾਣਗੇ ਪਰ ਤਕੜੀ ਵਾਲੇ ਵਾਪਸ ਨਹੀਂ ਆਣਗੇ, ਉਹਨਾਂ ਦੇ ਲਈ ਬਲਾਕ ਸੰਮਤੀ ਦੇ ਮੈਂਬਰ ਬੀਬੀ ਸੁਖਵਿੰਦਰ ਕੌਰ ਜਿਹੜੇ ਨੇ, ਉਹ ਉਹਨਾਂ ਲਈ ਇੱਕ ਮਿਸਾਲ ਸਾਹਮਣੇ ਆ ਰਹੇ ਨੇ ਕਿ ਬਾਈ ਜੀ ਡਾਇਨਾਸੌਰ ਤਾਂ ਆਉਣ ਨਾ ਆਉਣ ਪਰ ਤਕੜੀ ਵਾਲੇ ਦੁਬਾਰਾ ਫੇਰ ਆ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਪਿੰਡ ਖੇੜਾ ਤੋਂ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਨੂੰ ਬਲਾਕ ਸੰਮਤੀ ਦੇ ਮੈਂਬਰ ਬਣਾ ਕੇ ਤਕੜੀ ਨੂੰ ਕਿੰਨੀਆਂ ਵੋਟਾਂ ਤੋਂ ਉਹਨਾਂ ਦੇ ਵੋਟਰ ਭਾਰੀ ਕਰਦੇ ਨੇ। ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।